Dharmendra Deol ਦੇ ਦੂਜੇ ਵਿਆਹ ਦੀ ਗੱਲ ਚੱਲੀ ਸੀ, ਉਦੋਂ ਵੀ ਕਹਿੰਦੇ ਬਹੁਤ ਰੌਲਾ ਪਿਆ ਸੀਗਾ। ਤੁਹਾਨੂੰ ਪਤਾ ਉਸ ਟਾਈਮ ਹੋਇਆ ਕੀ ਸੀ?
ਆਪਣਾ ਦੂਜਾ ਵਿਆਹ ਜਦੋਂ ਧਰਮਿੰਦਰ ਅੰਕਲ ਦਾ ਹੋਇਆ ਨਾ, ਉਹ ਸਟੈਬਲ ਕਰ ਲਿਆ ਸੀ ਉਹਨਾਂ ਨੇ ਆਪਣਾ ਸਟੈਬਲਿਸ਼ ਫੈਮਿਲੀ ਨੂੰ, ਪਹਿਲੀ ਨੂੰ ਵੀ ਹਾਂ ਬਈ ਏਦਾਂ ਏਦਾਂ ਮੈਂ ਕਰਨਾ। ਧਰਮ ਧਰਮ ਚੇਂਜ ਨਹੀਂ ਸੀ ਕਰਿਆ, ਇਹ ਗੱਲਾਂ ਨੇ ਸਾਰੀਆਂ।
ਬਹੁਤ ਲੋਕ ਕਹਿੰਦੇ ਆ ਉਹਨਾਂ ਨੇ ਆਪਣਾ ਨਾਮ ਦਿਲਾਵਰ ਖਾਨ ਰੱਖ ਲਿਆ ਸੀ।
ਬਿਲਕੁਲ ਚੇਂਜ ਨਹੀਂ ਕਰਿਆ, ਕੋਈ ਧਰਮ ਨਹੀਂ ਚੇਂਜ ਕਰਿਆ ਜੀ ਧਰਮਿੰਦਰ ਅੰਕਲ ਨੇ। ਸ਼ੁਰੂ ਤੋਂ ਸਿੱਖ ਨੇ, ਜੱਟ ਸਿੱਖ ਨੇ, ਜੱਟ ਸਿੱਖ ਵੀ ਰਹੇ ਨੇ।
Dharmendra Deol ਦੇ ਦੂਜੇ ਵਿਆਹ ਦੀ ਗੱਲ ਚੱਲੀ ਸੀ, ਉਦੋਂ ਵੀ ਕਹਿੰਦੇ ਬਹੁਤ ਰੌਲਾ ਪਿਆ ਸੀਗਾ। ਤੁਹਾਨੂੰ ਪਤਾ ਉਸ ਟਾਈਮ ਹੋਇਆ ਕੀ ਸੀ?
ਨਹੀਂ ਨਹੀਂ, ਉਹ ਗੱਲਾਂ ਜੀ ਸਾਨੂੰ ਤਾਂ ਐਂ ਆ ਫਾਦਰ ਸਾਹਿਬ ਇਹ ਦੱਸਦੇ ਹੁੰਦੇ ਸੀ, ਕਿਉਂਕਿ ਅਸੀਂ ਤਾਂ ਉਦੋਂ ਬਹੁਤ ਛੋਟੇ ਸੀਗੇ ਨਾ। ਤੇ ਵਿਆਹ ਹੋਇਆ ਸੀ ਉਹ ਬਸ ਦੋ ਵਿਆਹ ਕਰੋ, ਆਪਣਾ ਦੂਜਾ ਵਿਆਹ ਜਦੋਂ ਧਰਮਿੰਦਰ ਅੰਕਲ ਦਾ ਹੋਇਆ ਨਾ, ਉਹ ਸਟੈਬਲ ਕਰ ਲਿਆ ਸੀ ਉਹਨਾਂ ਨੇ ਆਪਣਾ ਸਟੈਬਲਿਸ਼ ਫੈਮਿਲੀ ਨੂੰ, ਪਹਿਲੀ ਨੂੰ ਵੀ ਹਾਂ ਬਈ ਏਦਾਂ ਏਦਾਂ ਮੈਂ ਕਰਨਾ। ਕੋਈ ਇਹੀ ਜੀ ਗੱਲ ਨਹੀਂ ਸੀ ਕਿ ਧਰਮ ਧਰਮ ਚੇਂਜ ਨਹੀਂ ਸੀ ਕਰਿਆ, ਇਹ ਗੱਲਾਂ ਨੇ ਸਾਰੀਆਂ।
ਬਹੁਤ ਲੋਕ ਕਹਿੰਦੇ ਆ ਉਹਨਾਂ ਨੇ ਆਪਣਾ ਨਾਮ ਦਿਲਾਵਰ ਖਾਨ ਰੱਖ ਲਿਆ ਸੀ।
ਬਿਲਕੁਲ ਚੇਂਜ ਨਹੀਂ ਕਰਿਆ, ਕੋਈ ਧਰਮ ਨਹੀਂ ਚੇਂਜ ਕਰਿਆ ਜੀ ਧਰਮਿੰਦਰ ਅੰਕਲ ਨੇ। ਉਹ ਸ਼ੁਰੂ ਤੋਂ ਸਿੱਖ ਨੇ, ਜੱਟ ਸਿੱਖ ਨੇ, ਜੱਟ ਸਿੱਖ ਵੀ ਰਹੇ ਨੇ।
ਹਾਂ।
ਇਹ ਗੱਲਾਂ ਗਲਤ ਨੇ।
ਜੀ, ਅੱਜ ਵੀ ਦੋਨੇ ਪਰਿਵਾਰ ਆਪਸ 'ਚ ਵਧੀਆ ਮਿਲਦੇ ਜੁਲਦੇ ਨੇ?
ਪਰਿਵਾਰ ਧਰਮਿੰਦਰ ਅੰਕਲ ਆਉਂਦੇ ਜਾਂਦੇ ਨੇ ਵਧੀਆ, ਤੇ ਬਾਕੀ ਬਾਹਰ ਜੇ ਕਿਤੇ ਮਿਲ ਜਵੇ ਹੇਮਾ ਆਂਟੀ ਤਾਂ ਬੋਲਦੇ ਵੀ ਨੇ, ਇਹੀ ਜੀ ਗੱਲ ਨਹੀਂ। ਸਨੀ ਭਾਜੀ ਹੋਣੀ, ਬੌਬੀ ਭਾਜੀ ਹੋਣੀ, ਕਿਉਂਕਿ ਬੌਬੀ ਭਾਜੀ ਔਰ ਸਨੀ ਭਾਜੀ ਤਾਂ ਹਰ ਇੱਕ ਦੀ ਉਹ ਰਿਸਪੈਕਟ ਕਰਦੇ ਨੇ। ਫਿਰ ਵੀ ਕਹਿ ਸਕਦੇ ਆ ਵੀ ਹਾਂ ਹੈਗੇ ਚੰਗੇ ਨੇ ਰਿਲੇਸ਼ਨ।
ਇਹ ਤੁਸੀਂ ਸਨੀ ਦਿਓਲ ਦੇ ਬਾਰੇ ਵੀ ਆਪਣੇ ਤਜਰਬੇ ਸਾਂਝੇ ਕੀਤੇ ਕਿਸ ਤਰ੍ਹਾਂ ਦੇ ਨੇ, ਧਰਮਿੰਦਰ ਦਿਓਲ ਨੂੰ ਲੈ ਕੇ ਐਕਚੁਅਲ ਦੇ ਵਿੱਚ ਬੋਬੀ ਦਿਓਲ ਦਾ ਨੇਚਰ ਕਿੱਦਾਂ ਦਾ?
ਹਾਂਜੀ, ਬੌਬੀ ਭਾਜੀ ਬਹੁਤ ਵਧੀਆ ਨੇਚਰ ਆ ਜੀ ਉਹਨਾਂ ਦਾ। ਉਹ ਆਪਣਾ ਮਤਲਬ ਖੁੱਲੇ ਸੁਭਾਅ ਦੇ ਬੰਦੇ ਨੇ ਤੇ ਬਹੁਤ ਹੀ ਵਧੀਆ ਮਿੱਠੀ ਮਿੱਠੀ ਬੋਲੀ ਆ ਉਹਨਾਂ ਦੀ। ਮਿੱਠੀ ਤਾਂ ਖੈਰ ਸਾਰਿਆਂ ਦੀ ਆ, ਸਨੀ ਭਾਜੀ ਘੱਟ ਬੋਲਦੇ ਨੇ, ਬੌਬੀ ਭਾਜੀ ਖੁੱਲੇ ਨੇ ਥੋੜੇ ਜਿਹੇ ਬੋਲਣ ਨੂੰ।
ਧਰਮਿੰਦਰ ਦਿਓਲ ਵਾਂਗ।
ਹਾਂ ਹਾਂ, ਹਾਂਜੀ ਹਾਂਜੀ। ਤੇ ਹਾਂ, ਪੰਜਾਬੀ ਘਰ 'ਚ ਪੰਜਾਬੀ ਅੰਗਰੇਜ਼ੀ ਸਾਰਾ ਕੁਝ ਮਿਕਸ ਜਿਹਾ ਚੱਲਦਾ ਰਹਿੰਦਾ।
ਪੰਜਾਬੀ ਵੀ ਬੋਲਦੇ ਆ? ਬਿਲਕੁਲ।
ਹਿੰਦੀ ਕਦੇ ਬੋਲ ਲਈ, ਕਦੇ ਪੰਜਾਬੀ, ਕਦੇ ਇੰਗਲਿਸ਼ ਬੋਲ ਲਈ, ਮਤਲਬ ਇਦਾਂ ਹੀ ਮਾਹੌਲ ਪੰਜਾਬੀ ਆ ਘਰ ਦਾ।
ਯਾਨੀ ਕਿ ਜਦੋਂ ਤੁਸੀਂ ਉੱਥੇ ਉਹਨਾਂ ਦੇ ਬੰਗਲੇ ਦੇ ਵਿੱਚ ਰਹਿਣ ਗਏ, ਤੁਹਾਨੂੰ ਇਹ ਨਹੀਂ ਲੱਗਿਆ ਵੀ ਮੈਂ ਕਿਤੇ ਓਪਰੀ ਜਗ੍ਹਾ ਦੇ ਉੱਤੇ ਆ ਗਿਆ?
ਨਹੀਂ ਨਹੀਂ ਜੀ, ਨਹੀਂ ਨਹੀਂ, ਮੈਨੂੰ ਤਾਂ ਜੀਤ ਚਾਚਾ ਜੀ ਕਹਿ ਦਿੰਦੇ ਸੀ ਸ਼ੈਫ ਨੂੰ ਬਈ ਮੁੰਡੇ ਨੂੰ ਘਿਓ ਲਿਆ ਕੇ ਦਿਓ ਦੇਸੀ, ਬਈ ਪੰਜਾਬ ਤੋਂ ਆਇਆ ਮੁੰਡਾ।
ਹੈ। ਜੀ।
ਮੈਂ ਉਹ ਪੂਰਾ ਸਟਰੋਂਗ ਸੀ ਨਾ, ਹੁਣ ਵੀ ਚਲੋ ਆਪਾਂ ਖੈਰ ਸਟਰੋਂਗ, ਤੇ ਫਿਰ ਮੈਨੂੰ ਘਿਓ ਆਉਣਾ ਦੇਸੀ ਘਿਓ ਕੌਲੀ 'ਚ, ਮੈਂ ਖਾਣਾ, ਫਿਰ ਮੈਨੂੰ ਕਹਿਣਾ ਜੀਤ ਚਾਚੇ ਨੇ ਵੀ ਖਾ।
ਹਾਂ।
ਤੇ ਜੀਤ ਚਾਚਾ ਜੀ ਨੇ ਵੀ ਬਹੁਤ ਖੋਟੇ ਸਿੱਕੇ ਫਿਲਮ ਕਰੀ ਸੀ, ਕੰਮ ਕਈ ਫਿਲਮਾਂ 'ਚ ਕਰਿਆ ਜੀਤ ਚਾਚਾ ਜੀ ਨੇ, ਪਰ ਉਹ ਨਾ ਥੋੜੇ ਫਿੱਟ ਨਹੀਂ ਆਏ ਕਿਉਂਕਿ ਜ਼ਿਆਦਾ ਹੈਲਦੀ ਸੀਗੇ। ਫਿਰ ਉਹ ਪ੍ਰੋਡਿਊਸਰ ਦੇ ਤੌਰ ਤੇ ਕੰਮ ਕਰਿਆ ਉਹਨਾਂ ਨੇ, ਬਣਾਈ ਸੀ ਉਹਨਾਂ ਨੇ ਫਿਰ ਕਰੋਧੀ ਵਿਕਰਮਜੀਤ ਬੈਨਰ ਸੀਗਾ ਇਹਨਾਂ ਦਾ, ਕਰੋਧੀ ਬਣਾਈ, ਪ੍ਰਤਿਗਿਆ ਬਣੀ ਸੀ ਇੱਕ ਬੜੀ ਤਕੜੀ ਹਿੱਟ ਫਿਲਮ।
ਜੀ।
ਹਾਂਜੀ ਹਾਂ।
Dharmendra Deol ਦੇ ਦੂਜੇ ਵਿਆਹ ਦੀ ਗੱਲ ਚੱਲੀ ਸੀ, ਉਦੋਂ ਵੀ ਕਹਿੰਦੇ ਬਹੁਤ ਰੌਲਾ ਪਿਆ ਸੀਗਾ, ਤੁਹਾਨੂੰ ਪਤਾ ਉਸ ਟਾਈਮ ਹੋਇਆ ਕੀ ਸੀ?
ਆਪਣਾ ਦੂਜਾ ਵਿਆਹ ਜਦੋਂ ਧਰਮਿੰਦਰ ਅੰਕਲ ਦਾ ਹੋਇਆ ਨਾ, ਉਹ ਸਟੈਬਲ ਕਰ ਲਿਆ ਸੀ ਉਹਨਾਂ ਨੇ ਆਪਣਾ ਸਟੈਬਲਿਸ਼ ਫੈਮਿਲੀ ਨੂੰ, ਪਹਿਲੀ ਨੂੰ ਵੀ ਹਾਂ ਬਈ ਏਦਾਂ ਏਦਾਂ ਮੈਂ ਕਰਨਾ। ਧਰਮ ਧਰਮ ਚੇਂਜ ਨਹੀਂ ਸੀ ਕਰਿਆ, ਇਹ ਗੱਲਾਂ ਨੇ ਸਾਰੀਆਂ।
ਬਹੁਤ ਲੋਕ ਕਹਿੰਦੇ ਆ ਉਹਨਾਂ ਨੇ ਆਪਣਾ ਨਾਮ ਦਿਲਾਵਰ ਖਾਨ ਰੱਖ ਲਿਆ ਸੀ।
ਬਿਲਕੁਲ ਚੇਂਜ ਨਹੀਂ ਕਰਿਆ, ਕੋਈ ਧਰਮ ਨਹੀਂ ਚੇਂਜ ਕਰਿਆ ਜੀ ਧਰਮਿੰਦਰ ਅੰਕਲ ਨੇ। ਸ਼ੁਰੂ ਤੋਂ ਸਿੱਖ ਨੇ, ਜੱਟ ਸਿੱਖ ਨੇ, ਜੱਟ ਸਿੱਖ ਵੀ ਰਹੇ ਨੇ।
Dharmendra Deol ਦੇ ਦੂਜੇ ਵਿਆਹ ਦੀ ਗੱਲ ਚੱਲੀ ਸੀ, ਉਦੋਂ ਵੀ ਕਹਿੰਦੇ ਬਹੁਤ ਰੌਲਾ ਪਿਆ ਸੀਗਾ, ਤੁਹਾਨੂੰ ਪਤਾ ਉਸ ਟਾਈਮ ਹੋਇਆ ਕੀ ਸੀ?
ਨਹੀਂ ਨਹੀਂ, ਉਹ ਗੱਲਾਂ ਜੀ ਸਾਨੂੰ ਤਾਂ ਐਂ ਆ, ਫਾਦਰ ਸਾਹਿਬ ਇਹ ਦੱਸਦੇ ਹੁੰਦੇ ਸੀ, ਕਿਉਂਕਿ ਅਸੀਂ ਤਾਂ ਉਦੋਂ ਬਹੁਤ ਛੋਟੇ ਸੀਗੇ ਨਾ, ਤੇ ਵਿਆਹ ਹੋਇਆ ਸੀ ਉਹ ਬਸ ਦੋ ਵਿਆਹ ਕਰੋ, ਆਪਣਾ ਦੂਜਾ ਵਿਆਹ ਜਦੋਂ ਧਰਮਿੰਦਰ ਅੰਕਲ ਦਾ ਹੋਇਆ ਨਾ, ਉਹ ਸਟੈਬਲ ਕਰ ਲਿਆ ਸੀ ਉਹਨਾਂ ਨੇ ਆਪਣਾ ਸਟੈਬਲਿਸ਼ ਫੈਮਿਲੀ ਨੂੰ, ਪਹਿਲੀ ਨੂੰ ਵੀ ਹਾਂ ਬਈ ਏਦਾਂ ਏਦਾਂ ਮੈਂ ਕਰਨਾ। ਕੋਈ ਇਹੀ ਜੀ ਗੱਲ ਨਹੀਂ ਸੀ ਕਿ ਧਰਮ ਧਰਮ ਚੇਂਜ ਨਹੀਂ ਸੀ ਕਰਿਆ, ਇਹ ਗੱਲਾਂ ਨੇ ਸਾਰੀਆਂ।
ਬਹੁਤ ਲੋਕ ਕਹਿੰਦੇ ਆ ਉਹਨਾਂ ਨੇ ਆਪਣਾ ਨਾਮ ਦਿਲਾਵਰ ਖਾਨ ਰੱਖ ਲਿਆ ਸੀ।
ਬਿਲਕੁਲ ਚੇਂਜ ਨਹੀਂ ਕਰਿਆ, ਕੋਈ ਧਰਮ ਨਹੀਂ ਚੇਂਜ ਕਰਿਆ ਜੀ ਧਰਮਿੰਦਰ ਅੰਕਲ ਨੇ। ਉਹ ਸ਼ੁਰੂ ਤੋਂ ਸਿੱਖ ਨੇ, ਜੱਟ ਸਿੱਖ ਨੇ, ਜੱਟ ਸਿੱਖ ਵੀ ਰਹੇ ਨੇ। ਇਹ ਗੱਲਾਂ ਗਲਤ ਨੇ।
ਜੀ, ਅੱਜ ਵੀ ਦੋਨੇ ਪਰਿਵਾਰ ਆਪਸ 'ਚ ਵਧੀਆ ਮਿਲਦੇ ਜੁਲਦੇ ਨੇ?
ਪਰਿਵਾਰ ਧਰਮਿੰਦਰ ਅੰਕਲ ਆਉਂਦੇ ਜਾਂਦੇ ਨੇ ਵਧੀਆ, ਤੇ ਬਾਕੀ ਬਾਹਰ ਜੇ ਕਿਤੇ ਮਿਲ ਜਵੇ ਹੇਮਾ ਆਂਟੀ ਤਾਂ ਬੋਲਦੇ ਵੀ ਨੇ, ਇਹੀ ਜੀ ਗੱਲ ਨਹੀਂ। ਸਨੀ ਭਾਜੀ ਹੋਣੀ, ਬੌਬੀ ਭਾਜੀ ਹੋਣੀ, ਕਿਉਂਕਿ ਬੌਬੀ ਭਾਜੀ ਔਰ ਸਨੀ ਭਾਜੀ ਤਾਂ ਹਰ ਇੱਕ ਦੀ ਉਹ ਰਿਸਪੈਕਟ ਕਰਦੇ ਨੇ। ਫਿਰ ਵੀ ਕਹਿ ਸਕਦੇ ਆ ਵੀ ਹਾਂ ਹੈਗੇ ਚੰਗੇ ਨੇ ਰਿਲੇਸ਼ਨ।
ਇਹ ਤੁਸੀਂ ਸਨੀ ਦਿਓਲ ਦੇ ਬਾਰੇ ਵੀ ਆਪਣੇ ਤਜਰਬੇ ਸਾਂਝੇ ਕੀਤੇ ਕਿਸ ਤਰ੍ਹਾਂ ਦੇ ਨੇ, ਧਰਮਿੰਦਰ ਦਿਓਲ ਨੂੰ ਲੈ ਕੇ ਐਕਚੁਅਲ ਦੇ ਵਿੱਚ ਬੋਬੀ ਦਿਓਲ ਦਾ ਨੇਚਰ ਕਿੱਦਾਂ ਦਾ?
ਬੌਬੀ ਭਾਜੀ ਬਹੁਤ ਵਧੀਆ ਨੇਚਰ ਆ ਜੀ ਉਹਨਾਂ ਦਾ। ਉਹ ਆਪਣਾ ਮਤਲਬ ਖੁੱਲੇ ਸੁਭਾਅ ਦੇ ਬੰਦੇ ਨੇ ਤੇ ਬਹੁਤ ਹੀ ਵਧੀਆ ਮਿੱਠੀ ਮਿੱਠੀ ਬੋਲੀ ਆ ਉਹਨਾਂ ਦੀ। ਮਿੱਠੀ ਤਾਂ ਖੈਰ ਸਾਰਿਆਂ ਦੀ ਆ, ਸਨੀ ਭਾਜੀ ਘੱਟ ਬੋਲਦੇ ਨੇ, ਬੌਬੀ ਭਾਜੀ ਖੁੱਲੇ ਨੇ ਥੋੜੇ ਜਿਹੇ ਬੋਲਣ ਨੂੰ।
Dharmendra Deol ਵਾਂਗ।
ਹਾਂ, ਹਾਂਜੀ ਹਾਂਜੀ।
ਪੰਜਾਬੀ ਬੋਲਦੇ ਆ?
ਹਾਂ, ਪੰਜਾਬੀ ਘਰ 'ਚ ਪੰਜਾਬੀ, ਅੰਗਰੇਜ਼ੀ ਸਾਰਾ ਕੁਝ ਮਿਕਸ ਜਿਹਾ ਚੱਲਦਾ ਰਹਿੰਦਾ। ਹਿੰਦੀ ਕਦੇ ਬੋਲ ਲਈ, ਕਦੇ ਪੰਜਾਬੀ, ਕਦੇ ਇੰਗਲਿਸ਼ ਬੋਲ ਲਈ, ਮਤਲਬ ਇਦਾਂ ਹੀ ਮਾਹੌਲ ਪੰਜਾਬੀ ਆ ਘਰ ਦਾ।
ਯਾਨੀ ਕਿ ਜਦੋਂ ਤੁਸੀਂ ਉੱਥੇ ਉਹਨਾਂ ਦੇ ਬੰਗਲੇ ਦੇ ਵਿੱਚ ਰਹਿਣ ਗਏ, ਤੁਹਾਨੂੰ ਇਹ ਨਹੀਂ ਲੱਗਿਆ ਵੀ ਮੈਂ ਕਿਤੇ ਓਪਰੀ ਜਗ੍ਹਾ ਤੇ ਆ ਗਿਆ?
ਨਹੀਂ ਨਹੀਂ ਜੀ, ਨਹੀਂ ਨਹੀਂ, ਮੈਨੂੰ ਤਾਂ ਜੀਤ ਚਾਚਾ ਜੀ ਕਹਿ ਦਿੰਦੇ ਸੀ ਸ਼ੈਫ ਨੂੰ ਬਈ ਮੁੰਡੇ ਨੂੰ ਘਿਓ ਲਿਆ ਕੇ ਦਿਓ ਦੇਸੀ, ਬਈ ਪੰਜਾਬ ਤੋਂ ਆਇਆ ਮੁੰਡਾ।
ਜੀ।
ਮੈਂ ਉਹ ਪੂਰਾ ਸਟਰੋਂਗ ਸੀ ਨਾ, ਹੁਣ ਵੀ ਚਲੋ ਆਪਾਂ ਖੈਰ ਸਟਰੋਂਗ, ਤੇ ਫਿਰ ਮੈਨੂੰ ਘਿਓ ਆਉਣਾ ਦੇਸੀ ਘਿਓ ਕੌਲੀ 'ਚ, ਮੈਂ ਖਾਣਾ, ਫਿਰ ਮੈਨੂੰ ਕਹਿਣਾ ਜੀਤ ਚਾਚੇ ਨੇ ਵੀ ਖਾ। ਤੇ ਜੀਤ ਚਾਚਾ ਜੀ ਨੇ ਵੀ ਬਹੁਤ ਖੋਟੇ ਸਿੱਕੇ ਫਿਲਮ ਕਰੀ ਸੀ, ਕੰਮ ਕਈ ਫਿਲਮਾਂ 'ਚ ਕਰਿਆ ਜੀਤ ਚਾਚਾ ਜੀ ਨੇ, ਪਰ ਉਹ ਨਾ ਥੋੜੇ ਫਿੱਟ ਨਹੀਂ ਆਏ ਕਿਉਂਕਿ ਜ਼ਿਆਦਾ ਹੈਲਦੀ ਸੀਗੇ। ਫਿਰ ਉਹ ਪ੍ਰੋਡਿਊਸਰ ਦੇ ਤੌਰ ਤੇ ਕੰਮ ਕਰਿਆ ਉਹਨਾਂ ਨੇ, ਬਣਾਈ ਸੀ ਉਹਨਾਂ ਨੇ ਫਿਰ ਕਰੋਧੀ, ਵਿਕਰਮਜੀਤ ਬੈਨਰ ਸੀਗਾ ਇਹਨਾਂ ਦਾ, ਕਰੋਧੀ ਬਣਾਈ, ਪ੍ਰਤਿਗਿਆ ਬਣੀ ਸੀ ਇੱਕ ਬੜੀ ਤਕੜੀ ਹਿੱਟ ਫਿਲਮ। ਹਾਂਜੀ ਹਾਂ।